ਸਾਡੇ ਸਿਰਾਂ ਤੋਂ ਦਸਤਾਰਾਂ ਲਾਹੀਆਂ ਗਈਆਂ। ਤਾਂ ਨੌਜਵਾਨਾਂ ਦਾ ਕਹਿਣਾ ਹੈ ਜੋ Deport ਹੋਏ ਨੇ, ਸਿਰਾਂ ਤੋਂ ਦਸਤਾਰਾਂ ਲਾਹ ਕੇ ਸੁੱਟੀਆਂ ਗਈਆਂ, ਸਾਨੂੰ ਨੰਗੇ ਸਿਰ ਕੈਂਪ 'ਚ ਰੱਖਿਆ ਗਿਆ, ਬਿਨਾਂ ਦਸਤਾਰ ਤੋਂ ਹੀ Deport ਕੀਤਾ ਗਿਆ। ਤਾਂ ਸਿੱਖ ਨੌਜਵਾਨਾਂ ਨੂੰ ਜੋ ਹੈ ਨੰਗੇ ਸਿਰ ਭੇਜਿਆ ਗਿਆ ਹੈ। ਸਿੱਖ ਨੌਜਵਾਨਾਂ ਦਾ ਕਹਿਣਾ ਹੈ ਸਿੱਖ ਨੌਜਵਾਨਾਂ ਨੂੰ ਨੰਗੇ ਸਿਰ ਲਿਆਉਣ ਦੀ ਜੋ ਹੈ ਇਸ ਤਰ੍ਹਾਂ SGPC ਵੱਲੋਂ ਵੀ ਨਿੰਦਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਮਰੀਕਾ ਸਰਕਾਰ ਤੱਕ ਜਲਦ ਇਸ ਮੁੱਦੇ ਨੂੰ ਚੁੱਕਿਆ ਜਾਵੇਗਾ। ਅਸੀਂ ਭਾਰਤ ਪਰਤੇ ਸਿੱਖ ਨੌਜਵਾਨਾਂ ਨੂੰ ਦਸਤਾਰਾਂ ਦਿੱਤੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿਣਾ ਹੈ ਕਿ ਅਮਰੀਕਾ ਨੇ ਜੋ ਹੈ ਬਿਨਾਂ ਦਸਤਾਰਾਂ ਤੋਂ ਸਿੱਖ ਨੌਜਵਾਨਾਂ ਨੂੰ ਭੇਜਿਆ ਤੇ ਏਅਰਪੋਰਟ ਤੇ ਉਹਨਾਂ ਨੂੰ ਅਸੀਂ ਦਸਤਾਰਾਂ ਦਿੱਤੀਆਂ। ਸਿੱਖ ਨੌਜਵਾਨਾਂ ਨਾਲ ਅਜਿਹਾ ਵਤੀਰਾ ਮੰਦਭਾਗਾ ਹੈ। ਤਾਂ ਕੱਲ੍ਹ ਜੋ ਹੈ Deport ਕੀਤੇ ਗਏ ਦੂਜੀ ਫਲਾਈਟ ਜੋ ਹੈ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਦੀ ਹੈ, ਉਸ ਦੇ ਵਿੱਚ ਕਈ ਸਿੱਖ ਨੌਜਵਾਨ ਜੋ ਸਨ ਉਹ ਵੀ ਮੌਜੂਦ ਸਨ, ਕਈ ਜੋ ਹੈ ਪੰਜਾਬ ਦੇ ਸਨ। ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਬਿਨਾਂ ਦਸਤਾਰਾਂ ਤੋਂ Deport ਕੀਤਾ ਗਿਆ, ਕੈਂਪ 'ਚ ਬਿਨਾਂ ਦਸਤਾਰਾਂ ਤੋਂ ਸਾਨੂੰ ਰੱਖਿਆ ਗਿਆ ਤੇ ਸਾਡੇ ਸਿਰ ਤੇ ਜੋ ਦਸਤਾਰਾਂ ਸਨ ਉਹਨਾਂ ਨੂੰ ਲਾਹ ਕੇ ਸੁੱਟ ਦਿੱਤਾ ਗਿਆ ਤੇ ਉਸੇ ਤਰ੍ਹਾਂ ਸਾਨੂੰ Deport ਕਰਕੇ ਭਾਰਤ ਲਿਆਂਦਾ ਗਿਆ। ਤਾਂ ਇਸ ਜੋ ਹੈ ਪੂਰੇ ਮਾਮਲੇ ਦੀ ਹੁਣ SGPC ਵੱਲੋਂ ਨਿੰਦਾ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਮਰੀਕਾ ਸਰਕਾਰ ਤੱਕ ਇਸ ਮੁੱਦੇ ਨੂੰ ਚੁੱਕਿਆ ਜਾਵੇਗਾ ਕਿ ਇਸ ਤਰ੍ਹਾਂ ਜੋ ਹੈ ਬੇਅਦਬੀ ਕੀਤੀ ਗਈ ਹੈ ਸਿੱਖ ਨੌਜਵਾਨਾਂ ਦੇ ਨਾਲ, ਇਸ ਤਰ੍ਹਾਂ ਉਹਨਾਂ ਨੂੰ ਨੰਗੇ ਸਿਰ ਜੋ ਰੱਖਿਆ ਗਿਆ। ਤਾਂ ਜੋ ਅਮਰੀਕਾ ਤੋਂ ਪਰਤੇ ਨੌਜਵਾਨ ਨੇ ਉਹਨਾਂ ਨੇ ਪੂਰੀ ਕਹਾਣੀ ਬਿਆਨ ਕੀਤੀ ਹੈ ਕਿ ਕਿਸ ਤਰ੍ਹਾਂ ਉਹਨਾਂ ਦੇ ਸਿਰ ਤੋਂ ਦਸਤਾਰਾਂ ਲਾਹੀਆਂ ਗਈਆਂ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਸਿਰਾਂ ਤੋਂ ਦਸਤਾਰਾਂ ਲਾਹ ਕੇ ਸੁੱਟ ਦਿੱਤੀਆਂ ਗਈਆਂ। ਤਾਂ SGPC ਵੱਲੋਂ ਹਾਲਾਂਕਿ ਉਹਨਾਂ ਦਾ ਕਹਿਣਾ ਕਿ ਏਅਰਪੋਰਟ ਤੇ ਜੋ ਹੈ ਨੌਜਵਾਨਾਂ ਨੂੰ ਪੱਗਾਂ ਦਿੱਤੀਆਂ ਗਈਆਂ, ਤਾਂ ਉਹਨਾਂ ਦਾ ਕਹਿਣਾ ਕਿ ਹੁਣ ਅਮਰੀਕਾ ਸਰਕਾਰ ਅੱਗੇ ਉਹਨਾਂ ਵੱਲੋਂ ਇਸ ਮੁੱਦੇ ਨੂੰ ਚੁੱਕਿਆ ਜਾਵੇਗਾ।
ਦਸਤਾਰ ਸੀਗੀ ਸਿਰ ਦੇ ਉੱਤੇ ਜਦੋਂ ਤੁਸੀਂ ਅਮਰੀਕਾ ਤੋਂ ਭਾਰਤ ਆਏ, ਜਾਂ ਦਸਤਾਰ ਉਹਨਾਂ ਨੇ ਲਵਾ ਦਿੱਤੀ ਸੀਗੀ? ਕਿਉਂਕਿ ਇੱਕ ਤਸਵੀਰ ਇਹ ਵੀ ਸਾਹਮਣੇ ਆਈ ਕਿ SGPC ਨੇ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਇੱਕ ਨੌਜਵਾਨ ਸੀ, ਉਹਨੂੰ ਦਸਤਾਰ ਦਿੱਤੀ, ਉਸ ਦੀ ਸਿਰ ਤੇ ਦਸਤਾਰ ਨਹੀਂ ਸੀ।
ਹਾਂਜੀ, ਮਤਲਬ ਕਿ ਉਹਨਾਂ ਨੇ ਜਦੋਂ ਵੀ ਆਪਾਂ ਬਾਰਡਰ ਕ੍ਰੋਸ ਕਰਦੇ ਹਾਂ, 27 ਨੂੰ ਕੀਤਾ ਆਪਾਂ ਬਾਰਡਰ ਕ੍ਰੋਸ, ਅਤੇ ਉਦੋਂ ਹੀ ਮਤਲਬ ਕਿ ਉਹਨਾਂ ਨੇ ਦਸਤਾਰ ਲੁਹਾ ਕੇ ਅਤੇ ਬੈਗ ਵਿੱਚ ਪਵਾਤੀ। ਉਹਨਾਂ ਨੂੰ ਮੈਂ ਕਿਹਾ ਵੀ ਮੈਂ ਸਿੱਖ ਹਾਂ ਇੱਦਾਂ, ਅਤੇ ਉਹ ਕਹਿੰਦੇ ਵੀ ਨਹੀਂ। ਉਹਨਾਂ ਮਤਲਬ ਕਿ ਮੈਨੂੰ ਇੱਕ ਜਾਲੀ ਟਾਈਪ ਮਤਲਬ ਕਿ ਸਿਰ 'ਤੇ ਪਵਾ ਤਾ ਅਤੇ ਉਹਨਾਂ ਨੇ ਮਤਲਬ ਕਿ ਜਦੋਂ ਕੈਂਪ 'ਚ ਲਿਆਂਦਾ, ਉਹ ਵੀ ਮੇਰਾ ਉੱਥੇ ਫੇਰ ਲੁਹਾ ਤਾ ਵੀ ਨਹੀਂ, ਇੱਥੇ ਕੁਛ ਨਹੀਂ ਚੱਲਣਾ। ਉਹਨਾਂ ਨੇ ਮਤਲਬ ਕਿ ਉਹ ਸਿਰ ਤੋਂ ਲੁਹਾ ਕੇ ਅਤੇ ਉਹਦੇ ਮਤਲਬ ਕਿ ਕਈ ਮੇਰੇ ਮੁੰਡੇ ਨਾਲ ਹੀ ਜਿਨ੍ਹਾਂ ਨੇ ਪਰਨੇ ਉੱਥੇ ਨਹੀਂ ਲਾਏ, ਉਹਨਾਂ ਦੇ ਪਰਨੇ ਸਿਰ ਤੋਂ ਲਾਹ ਕੇ ਡਸਟਬਿਨ 'ਚ ਸੁੱਟ।
ਸਿਰ ਤੋਂ ਦਸਤਾਰ ਲਾਹ ਲਈ?
ਹਾਂਜੀ।
ਜਦੋਂ ਭਾਰਤ ਦੀ ਧਰਤੀ ਤੇ ਆਏ ਤੇ ਦਸਤਾਰ ਨਹੀਂ ਸੀ?
ਨਹੀਂ ਜੀ, ਮਤਲਬ ਕਿ ਸਾਨੂੰ ਅੱਜ 16 ਦਿਨਾਂ ਬਾਅਦ ਮਤਲਬ ਕਿ ਸਾਡੇ ਸਿਰ 'ਤੇ ਦਸਤਾਰ ਉਹਨਾਂ ਨੇ ਅੰਮ੍ਰਿਤਸਰ ਏਅਰਪੋਰਟ ਵਾਲਿਆਂ ਨੇ ਕਿਹਾ ਵੀ ਤੁਸੀਂ ਇੰਡੀਅਨ ਪੁਲਿਸ ਨੇ ਵੀ ਤੁਸੀਂ ਆਪਣੇ ਸਿਰ 'ਤੇ, ਜੇ ਤੁਹਾਡੇ ਬੈਗ 'ਤੇ ਦਸਤਾਰ ਹੈਗੀ, ਤੁਸੀਂ ਆਪਣਾ ਸਿਰ ਢੱਕੋ, ਇਹਨੂੰ ਦਸਤਾਰ ਨੂੰ ਬੰਨੋ।
ਦਸਤਾਰ ਸੀਗੀ ਸਿਰ ਦੇ ਉੱਤੇ ਜਦੋਂ ਤੁਸੀਂ ਅਮਰੀਕਾ ਤੋਂ ਭਾਰਤ ਆਏ, ਜਾਂ ਦਸਤਾਰ ਉਹਨਾਂ ਨੇ ਲਵਾ ਦਿੱਤੀ ਸੀਗੀ? ਕਿਉਂਕਿ ਇੱਕ ਤਸਵੀਰ ਇਹ ਵੀ ਸਾਹਮਣੇ ਆਈ ਕਿ SGPC ਨੇ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਇੱਕ ਨੌਜਵਾਨ ਸੀ, ਉਹਨੂੰ ਦਸਤਾਰ ਦਿੱਤੀ, ਉਸ ਦੀ ਸਿਰ ਤੇ ਦਸਤਾਰ ਨਹੀਂ ਸੀ।
ਹਾਂਜੀ, ਮਤਲਬ ਕਿ ਉਹਨਾਂ ਨੇ ਜਦੋਂ ਵੀ ਆਪਾਂ ਬਾਰਡਰ ਕ੍ਰੋਸ ਕਰਦੇ ਹਾਂ, 27 ਨੂੰ ਕੀਤਾ ਆਪਾਂ ਬਾਰਡਰ ਕ੍ਰੋਸ, ਅਤੇ ਉਦੋਂ ਹੀ ਮਤਲਬ ਕਿ ਉਹਨਾਂ ਨੇ ਦਸਤਾਰ ਲੁਹਾ ਕੇ ਅਤੇ ਬੈਗ ਵਿੱਚ ਪਵਾਤੀ। ਉਹਨਾਂ ਨੂੰ ਮੈਂ ਕਿਹਾ ਵੀ ਮੈਂ ਸਿੱਖ ਹਾਂ ਇੱਦਾਂ, ਅਤੇ ਉਹ ਕਹਿੰਦੇ ਵੀ ਨਹੀਂ। ਉਹਨਾਂ ਮਤਲਬ ਕਿ ਮੈਨੂੰ ਇੱਕ ਜਾਲੀ ਟਾਈਪ ਮਤਲਬ ਕਿ ਸਿਰ 'ਤੇ ਪਵਾ ਤਾ ਅਤੇ ਉਹਨਾਂ ਨੇ ਮਤਲਬ ਕਿ ਜਦੋਂ ਕੈਂਪ 'ਚ ਲਿਆਂਦਾ, ਉਹ ਵੀ ਮੇਰਾ ਉੱਥੇ ਫੇਰ ਲਵਾ ਤਾ ਵੀ ਨਹੀਂ, ਇੱਥੇ ਕੁਛ ਨਹੀਂ ਚੱਲਣਾ। ਉਹਨਾਂ ਨੇ ਮਤਲਬ ਕਿ ਉਹ ਸਿਰ ਤੋਂ ਲਵਾ ਕੇ ਅਤੇ ਉਹਦੇ ਮਤਲਬ ਕਿ ਕਈ ਮੇਰੇ ਮੁੰਡੇ ਨਾਲ ਹੀ ਜਿਨ੍ਹਾਂ ਨੇ ਪਰਨੇ ਉੱਥੇ ਨਹੀਂ ਲਾਏ, ਉਹਨਾਂ ਦੇ ਪਰਨੇ ਸਿਰ ਤੋਂ ਲਾਹ ਕੇ ਡਸਟਬਿਨ 'ਚ ਸੁੱਟ ਦਿੱਤੇ।
ਸਿਰ ਤੋਂ ਦਸਤਾਰ ਲਾਹ ਲਈ?
ਹਾਂਜੀ।
ਜਦੋਂ ਭਾਰਤ ਦੀ ਧਰਤੀ ਤੇ ਆਏ ਤੇ ਦਸਤਾਰ ਨਹੀਂ ਸੀ?
ਨਹੀਂ ਜੀ, ਮਤਲਬ ਕਿ ਸਾਨੂੰ ਅੱਜ 16 ਦਿਨਾਂ ਬਾਅਦ ਮਤਲਬ ਕਿ ਸਾਡੇ ਸਿਰ 'ਤੇ ਦਸਤਾਰ ਉਹਨਾਂ ਨੇ ਅੰਮ੍ਰਿਤਸਰ ਏਅਰਪੋਰਟ ਵਾਲਿਆਂ ਨੇ ਕਿਹਾ ਵੀ ਤੁਸੀਂ ਇੰਡੀਅਨ ਪੁਲਿਸ ਨੇ ਵੀ ਤੁਸੀਂ ਆਪਣੇ ਸਿਰ 'ਤੇ, ਜੇ ਤੁਹਾਡੇ ਬੈਗ 'ਤੇ ਦਸਤਾਰ ਹੈਗੀ, ਤੁਸੀਂ ਆਪਣਾ ਸਿਰ ਢੱਕੋ, ਇਹਨੂੰ ਦਸਤਾਰ ਨੂੰ ਬੰਨੋ।